ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੈਲਾਸ਼ ਜਿਮ ਅਤੇ ਫਿਟਨੈਸ ਜ਼ੋਨ ਦੀ ਹੋਈ ਸ਼ੁਰੂਆਤ। ਨੌਜਵਾਨਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਅਤੇ ਨਸ਼ੇ ਜਹੀ ਅਲਾਮਤ ਤੋਂ ਦੂਰ ਕਰਨ ਵਾਸਤੇ ਕੈਲਾਸ਼ ਹਸਪਤਾਲ ਦੇ ਐਮਡੀ ਡਾਕਟਰ ਸੌਰਭ ਸ਼ਰਮਾ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਿੱਖ ਮਿਸ਼ਨਰੀ ਕਾਲਜ ਦੇ ਨਾਲ ਕੈਲਾਸ਼ ਜਿਮ ਅਤੇ ਫਿਟਨੈਸ ਜ਼ੋਨ ਦੀ ਸ਼ੁਰੂਆਤ ਕੀਤੀ ਗਈ। ਜਿਮ ਦੀ ਸ਼ੁਰੂਆਤ ਡਾਕਟਰ ਸੌਰਭ ਸ਼ਰਮਾ ਦੇ ਮਾਤਾ-ਪਿਤਾ ਵੱਲੋਂ ਰਿਬਨ ਕੱਟ ਕੇ ਕੀਤੀ ਗਈ।
ਚਲੋ ਜੀ।
ਇਸ ਮੌਕੇ ਇਲਾਕੇ ਦੇ ਪਤਵੰਤੇ ਸੱਜਣ ਵੀ ਮੌਜੂਦ ਰਹੇ। ਉਹਨਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸ਼ੁਰੂ ਤੋਂ ਹੀ ਉਹਨਾਂ ਦੀ ਦਿਲੀ ਇੱਛਾ ਸੀ ਕਿ ਨੌਜਵਾਨਾਂ ਨੂੰ ਸਰੀਰਕ ਪੱਖੋਂ ਮਜ਼ਬੂਤ ਬਣਾਉਣ ਦੇ ਨਾਲ-ਨਾਲ ਉਹਨਾਂ ਨੂੰ ਮਾਨਸਿਕ ਤੌਰ ਤੇ ਵੀ ਮਜ਼ਬੂਤ ਬਣਾਇਆ ਜਾਵੇ, ਤਾਂ ਕਿ ਇਸ ਮੁਕਾਬਲੇ ਦੇ ਦੌਰ ਵਿੱਚ ਉਹ ਆਪਣੇ ਆਪ ਨੂੰ ਅੱਗੇ ਰੱਖ ਸਕਣ, ਕਿਉਂਕਿ ਅਗਰ ਤੁਹਾਡਾ ਸਰੀਰ ਤੰਦਰੁਸਤ ਅਤੇ ਬਲਸ਼ਾਲੀ ਹੈ ਤੇ ਮਾਨਸਿਕ ਪੱਖੋਂ ਵੀ ਤੁਸੀਂ ਮਜ਼ਬੂਤ ਹੋ ਤਾਂ ਤੁਸੀਂ ਹਰ ਉਸ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕਾਮਯਾਬ ਹੋ ਸਕਦੇ ਹੋ ਜੋ ਤੁਸੀਂ ਕਰਦੇ ਹੋ। ਇਸ ਮੌਕੇ ਇਲਾਕੇ ਦੇ ਪਤਵੱਤੇ ਸੱਜਣਾ ਵੱਲੋਂ ਡਾਕਟਰ ਸੌਰਭ ਸ਼ਰਮਾ ਨੂੰ ਫਿਟਨੈਸ ਜ਼ੋਨ ਖੋਲ੍ਹਣ ਤੇ ਵਧਾਈ ਦਿੱਤੀ ਗਈ। ਇਸ ਮੌਕੇ ਕੈਲਾਸ਼ ਜਿਮ ਅਤੇ ਫਿਟਨੈਸ ਜ਼ੋਨ ਦੀ ਓਪਨਿੰਗ ਸਮੇਂ ਦੋ ਵਾਰ ਏਸ਼ੀਆ ਵਿਜੇਤਾ ਰਹੇ ਰਾਜਪੂਤ ਸੀਪਾ ਤੇ ਵਰਲਡ ਚੈਂਪੀਅਨਸ਼ਿਪ ਖੇਲ ਕੇ ਆਏ ਦੋਜੀ ਪ੍ਰਭਾਕਰ ਵੀ ਵਿਸ਼ੇਸ਼ ਰੂਪ ਵਿੱਚ ਪਹੁੰਚੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਸਿਹਤ ਪ੍ਰਤੀ ਸੁਝਾਅ ਦਿੱਤੇ। ਤੁਸੀਂ ਪਹਿਲਾਂ ਸੁਣੋ ਕੀ ਕਿਹਾ ਵੱਖ-ਵੱਖ ਪਤਵੰਤੇ ਸੱਜਣਾ ਨੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਚਲੋ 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 ਵੀ, ਤਾੜੀਆਂ ਮਾਰੀਆਂ ਹਰਿਆਣਾ, ਲਾਸਟ ਹੈ ਹੁਣ ਵਿਸ਼ਾਲ ਜੀ। ਬਹੁਤ ਸੋਹਣਾ। ਇੱਧਰ ਦੇਖੋ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਡਾਕਟਰ ਸਾਹਿਬ ਨੂੰ ਤੇ ਮੇਰੇ ਜਿਹੜੇ ਮੇਰਾ ਛੋਟਾ ਮੁੰਡਾ ਉਹਨਾਂ ਦਾ, ਉਹਦੇ ਮਤਲਬ ਜਿਹੜੇ ਹੁਣ ਜਿਮ ਖੋਲ੍ਹਿਆ, ਜਿਮ ਖੋਲ੍ਹਣ ਤੋਂ ਅਨੁਸਾਰ ਜਿਹੜੇ ਬੱਚੇ ਆ ਉਹਨਾਂ ਨੂੰ ਇੱਕ ਮੋਟੀਵੇਸ਼ਨ ਦੇਣ ਤੇ ਵਧੀਆ ਰਾਹ ਪਾਉਣ, ਨਸ਼ੇ ਤੋਂ ਹਟੇ ਰਹਿਣਗੇ। ਤੇ ਜਿਹੜੇ ਇੱਥੇ ਕੰਪੀਟੀਸ਼ਨ ਕਰਾਇਆ ਗਿਆ, ਉਹਦੇ ਵਾਸਤੇ ਬੱਚੇ ਜਿਹੜੇ ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼ ਦਿੱਤੇ ਗਏ ਆ, ਉਹ ਯੂਡੀ ਨਿਊਟ੍ਰੀਸ਼ਨ ਵੱਲੋਂ ਦਿੱਤੇ ਗਏ ਆ। ਤੇ ਮੈਂ ਤੇ ਜਿਹੜਾ ਡੋਜੀ ਹੈ, ਡੋਜੀ ਮੇਰਾ ਇੱਥੇ ਇੱਕ ਸਭ ਤੋਂ ਬੜੀ ਏਜ ਦਾ, ਮੇਰੇ ਤੋਂ ਛੋਟਾ ਹੈ ਬਟ ਇਹ ਏਜ ਦੇ ਵਿੱਚ ਹੈ, ਇਹ ਵੀ ਮਿਸਟਰ ਵਰਲਡ ਖੇਲ ਕੇ ਆਇਆ ਤੇ ਤੇ ਚਾਰ ਮੈਡੀਕਲ ਲੈ ਕੇ ਆਇਆ, ਗੋਲਡ ਮੈਡਲ ਲੈ ਕੇ ਆਇਆ। ਮੇਰੇ ਖਿਆਲ ਕਿੱਥੇ ਗਿਆ ਸੀ?
ਸਿੰਗਾਪੁਰ ਗਿਆ।
ਸਿੰਗਾਪੁਰ ਸਿੰਗਾਪੁਰ ਤੋਂ ਚਾਰ ਮੈਡਲ ਲੈ ਕੇ ਆਏ ਅਸੀਂ, ਗੋਲਡ ਮੈਡਲ। ਸਿੱਪਾ ਜੀ ਦੋ ਵਾਰ ਮਿਸਟਰ ਏਸ਼ੀਆ ਰਹੇ ਆ ਆਪਣੇ। ਤੇ ਜੇ ਇੱਦਾਂ ਦੇ ਸਾਰੇ ਆਪਣੇ ਪੰਜਾਬ ਦੇ ਯੂਥ ਹੈਗਾ ਤੇ ਫਿਰ ਨਸ਼ਾ ਕਿੱਥੇ ਹੈ, ਮੈਨੂੰ ਦੱਸੋ।
ਮੈਂ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਿਹਨੇ ਬੱਚਿਆਂ ਨੂੰ ਨਸ਼ੇ ਤੇ ਬਚਾਉਣੇ ਵਾਸਤੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜਿਹਨਾਂ ਬੱਚੇ ਨਸ਼ੇ ਤੋਂ ਦੂਰ ਰਹਿਣਗੇ ਔਰ ਆਪਣੀ ਸਿਹਤ ਵੱਲ ਧਿਆਨ ਦੇਣਗੇ। ਮੇਰੇ ਸਾਰੇ ਬੱਚਿਆਂ ਨੂੰ ਇਹੀ, ਜਿੰਨੇ ਵੀ ਆਪਣੇ ਲੋਕਲ ਬੱਚੇ ਆ, ਜਿਮ ਜੁਆਇਨ ਕਰੋ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ।
ਜਿਹੜੇ ਬੱਚੇ
ਸਾਰਿਆਂ ਨੂੰ ਡਾਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬੁਲਾਇਆ। ਮੈਨੂੰ ਦੋਜੀ ਭਾਈ ਦਾ, ਸੋਨੂ ਭਾਈ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਇਹੀ ਆਪਣੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਆ, ਨਸ਼ਿਆਂ ਵੱਲ ਨਾ ਜਾਓ, ਜਿਮ ਜੁਆਇਨ ਕਰੋ, ਸਿਹਤ ਬਣਾਓ ਤੇ ਬਾਕੀ ਇਹ ਆ ਕਿ ਹਾਂ ਵੀ ਆਪਣੇ ਕੋਚ ਦੀ ਕੋਚ ਦੀ ਇੱਜ਼ਤ ਕਰੋ, ਦਿਲੋਂ ਰਿਸਪੈਕਟ ਕਰੋ।
ਤੁਸੀਂ ਕੀ ਕਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਮੈਂ ਇਹੀ ਕਹਿਣਾ ਚਾਹੁੰਦਾ ਆ ਮੁੰਡਿਆਂ ਨੂੰ, ਜਿਹੜਾ ਅੱਜ ਕੱਲ੍ਹ ਦਾ ਯੂਥ ਆਪਣਾ, ਕਿ ਆਪਣਾ ਯੂਥ ਗਲਤ ਕੰਮਾਂ 'ਚ ਜ਼ਿਆਦਾ ਜਾਂਦਾ ਆ, ਕਿ ਹਾਂ ਕਿ ਇਹ ਆ ਕਿ ਹਾਂ ਵੀ ਜਿਮ ਜਾਓ, ਆਪਣੀ ਸਿਹਤ ਬਣਾਓ ਤੇ ਬਾਕੀ ਆਪਣੇ ਕੋਚ ਦੀ ਰਿਸਪੈਕਟ ਕਰੋ, ਆਪਣੇ ਮਾਂ ਪਿਓ ਦੀ ਇੱਜ਼ਤ ਕਰੋ ਤੇ ਉਹਨਾਂ ਦਾ ਨਾਮ ਉੱਚਾ ਕਰੋ।
ਅੱਜ
ਬਹੁਤ ਅੱਛਾ ਲੱਗਿਆ, ਸਾਰੇ ਇੱਥੇ ਆਏ ਤੇ ਹੁਣ ਅਸੀਂ ਇੱਕ ਸ਼ੁਰੂਆਤ ਕਰ ਰਹੇ ਹਾਂ ਯੂਥ ਦੀ ਫਿਟਨੈਸ ਦੀ ਔਰ ਤੇ ਕੋਸ਼ਿਸ਼ ਕਰਾਂਗੇ ਕਿ ਵਧੀਆ ਚੱਲੇ ਸਭ ਕੁਝ ਤੇ ਜਿੰਨਾ ਯੂਥ ਪ੍ਰਮੋਟ ਹੋ ਸਕਦਾ ਅਸੀਂ ਕਰਾਂਗੇ।